ਇੱਕ ਦਫਾ ਕੋਈ ਆਪਣੀ ਆਤਮਾ ਨੂੰ ਵੇਖਣ ਵਾਲਾ ਬਣ ਜਾਏ, ਯਕੀਨ ਜਾਣੋ ਬ੍ਰਹਿਮੰਡ ਦੇ ਵਿੱਚ ਰਮੀ ਹੋਈ ਚੇਤਨਾ ਨੂੰ ਉਹ ਵੇਖ ਸਕਦਾ ਹੈ। ਅੰਤਰਯਾਮਤਾ ਇੱਕ ਕਲਾ ਹੈ, ਪ੍ਰਮਾਤਮਾ ਦਿੰਦਾ ਹੈ, ਜਿਸ ਨੂੰ ਅਸੀਂ ਵੈਦ ਰਾਜ ਕਹਿੰਦੇ ਹਾਂ, ਹਕੀਮ ਕਹਿੰਦੇ ਹਾਂ। ਉਸ ਨੂੰ ਜਦ ਆਪਣੇ ਤਨ ਦੀ ਸਮਝ ਪੈ ਜਾਂਦੀ ਹੈ ਤਾਂ ਹਰ ਇੱਕ ਦੇ ਸਮਝ, ਇਸ ਵਾਸਤੇ ਅਸੀਂ ਉਸ ਨੂੰ ਸਿਆਣਾ ਕਹਿੰਦੇ ਹਾਂ। ਉਹਨੂੰ ਪਤਾ ਚੱਲ ਜਾਂਦਾ ਹੈ ਵਾਤ ਪਿੱਤ ਕਫ ਦਾ ਇਹ ਸਰੀਰ ਬਾਦੀ ਸਰੀਰ ਹੈ, ਇਹ ਸਰੀਰ ਕਫ ਪ੍ਰਧਾਨ ਸਰੀਰ ਹੈ ਔਰ ਇਹ ਸਰੀਰ ਪਿੱਤ ਪ੍ਰਧਾਨ ਸਰੀਰ ਹੈ। ਇੱਕ ਸਿਆਣੇ ਵੈਦ ਨੂੰ ਫੌਰਨ ਪਤਾ ਚੱਲ ਜਾਂਦਾ ਹੈ। ਜਦ ਇਹ ਸਰੀਰ ਪਿੱਤ ਪ੍ਰਧਾਨ ਸਰੀਰ ਹੈ ਤਾਂ ਉਸ ਨੂੰ ਔਸ਼ਧੀ ਆਪਣੇ ਢੰਗ ਨਾਲ ਦਿੰਦਾ ਹੈ। ਇਹ ਸਰੀਰ ਕਫ ਪ੍ਰਧਾਨ ਹੈ ਔਰ ਇਹ ਸਰੀਰ ਵਾਯੂ ਪ੍ਰਧਾਨ ਹੈ। ਕੁਦਰਤ ਨੇ ਤੱਤਾਂ ਨੂੰ ਸੰਤੁਲਿਤ ਰੱਖਿਆ ਹੈ। ਮਨੁੱਖ ਇਹਨਾਂ ਦਾ ਤਵਾਜ਼ਨ ਵਿਗਾੜ ਦਿੰਦਾ ਹੈ, ਬੈਲੈਂਸ ਵਿਗਾੜ ਦਿੰਦਾ ਹੈ। ਤਾਂ ਕਿਸੇ ਸਰੀਰ 'ਚ ਵਾਯੂ ਵੱਧ ਜਾਂਦੀ ਹੈ। ਬਾਦ ਹਵਾ ਨੂੰ ਕਹਿੰਦੇ ਨੇ, ਪਰਸ਼ੀਅਨ ਦੇ ਵਿੱਚ ਹਵਾ ਨੂੰ ਬਾਦ ਕਹਿੰਦੇ ਨੇ, ਬਾਦੀ, ਹਵਾ ਵੱਧ ਗਈ। ਪਿੱਤ ਗਰਮੀ ਵੱਧ ਗਈ। ਕਫ ਸਰੀਰ ਦੇ ਵਿੱਚ ਪਾਣੀ ਦੀ ਮਿਕਦਾਰ ਵੱਧ ਗਈ, ਥਾਂ ਥਾਂ ਤੇ ਪਾਣੀ ਸਰੀਰ ਦੇ ਵਿੱਚ ਵਿਆਪਕ ਰੂਪ ਵਿੱਚ ਜ਼ਿਆਦਾ ਹੋ ਗਿਆ, ਫੈਲ ਗਿਆ, ਇਹਨੂੰ ਕਫ ਪ੍ਰਧਾਨ ਕਹਿੰਦੇ ਨੇ। ਫਿਰ 90% ਰੋਗ ਹਕੀਮ ਤੇ ਵੈਦ ਕਹਿੰਦੇ ਨੇ ਕਫ ਤੋਂ ਪੈਦਾ ਹੁੰਦੇ ਨੇ, ਪਿੱਤ ਤੋਂ ਪੈਦਾ ਹੁੰਦੇ ਨੇ, ਬਾਦੀ ਤੋਂ ਪੈਦਾ ਹੁੰਦੇ ਨੇ। ਇਸ ਵਾਸਤੇ ਉਹ ਕਹਿੰਦੇ ਨੇ ਰੋਗ ਵਾਯੂ ਪ੍ਰਧਾਨ ਹੁੰਦੇ ਨੇ, ਪਿੱਤ ਪ੍ਰਧਾਨ ਹੁੰਦੇ ਨੇ, ਕਫ ਪ੍ਰਧਾਨ ਹੁੰਦੇ ਨੇ। ਜੋ ਆਪਣੇ ਸਰੀਰ ਦੇ ਬਾਰੇ ਐਸਾ ਇੱਕ ਦਫਾ ਜਾਣ ਲੈਂਦਾ ਹੈ, ਉਹਨੂੰ ਅਸੀਂ ਹਕੀਮ ਕਹਿੰਦੇ ਹਾਂ। ਉਹ ਸਾਰੇ ਸਰੀਰਾਂ ਬਾਰੇ ਜਾਣ ਲੈਂਦਾ ਹੈ, ਸਰੀਰ ਦੇ ਤਲ ਦਾ ਉਹ ਅੰਤਰਯਾਮੀ ਹੁੰਦਾ ਹੈ। ਇਹ ਵੀ ਮੈਂ ਅਰਜ਼ ਕਰ ਰਿਹਾ। ਇੱਕ ਦਫਾ ਕੋਈ ਮਨੁੱਖ ਆਪਣੇ ਮਨ ਬਾਰੇ ਜਾਣ ਲਵੇ, ਚਲਦੇ ਵਿਚਾਰ, ਸੋਚਣੀ ਤੇ ਯਾਦਾਂ ਨੂੰ, ਯਕੀਨ ਜਾਣੋ ਸਾਰਿਆਂ ਦੇ ਮਨਾਂ ਬਾਰੇ ਜਾਣ ਲੈਂਦਾ ਹੈ। ਆਖਰ ਕੀ ਹੋ ਸਕਦਾ ਹੈ ਮਨੁੱਖ ਦਾ ਮਨ, ਉਸ ਨੂੰ ਫੌਰਨ ਪਤਾ ਚੱਲ ਜਾਂਦਾ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੜੇ ਕੀਮਤੀ ਬੋਲ ਨੇ, ਜਿਉ ਮਨ ਆਪਣਾ ਪਰ ਮਨ ਤੈਸਾ। ਜੈਸਾ ਤੇਰਾ ਮਨ ਹੈ ਦੂਜਿਆਂ ਦਾ ਵੀ ਵੈਸਾ ਹੀ ਹੈ, ਜੈਸਾ ਦੂਜਿਆਂ ਦਾ ਤੇਰਾ ਵੀ ਵੈਸਾ ਹੀ ਹੈ।
ਪਰ ਦੂਜਿਆਂ ਦੇ ਮਨ ਨੂੰ ਸਮਝਣ ਵਾਸਤੇ ਪਹਿਲੇ ਆਪਣੇ ਮਨ ਨੂੰ ਸਮਝ। ਤੇ ਇੱਕ ਦਫਾ ਜਦ ਕੋਈ ਮਨੁੱਖ ਆਪਣੇ ਮਨ ਨੂੰ ਸਮਝ ਜਾਂਦਾ ਹੈ, ਯਕੀਨ ਜਾਣੋ ਖਿਮਾ ਕਰਦਾ ਹੈ, ਦੂਜਿਆਂ ਦੀਆਂ ਗਲਤੀਆਂ ਨੂੰ ਨਜ਼ਰ ਅੰਦਾਜ਼ ਕਰਦਾ ਹੈ। ਕਿਉਂ? ਉਸ ਨੂੰ ਮਨ ਦਾ ਪਤਾ ਹੈ, ਮਨ ਖਿਨ ਖਿਨ ਭੁੱਲਦਾ ਹੈ, ਮਨ ਪਲ ਪਲ ਦੇ ਵਿੱਚ ਗਲਤੀ ਕਰਦਾ ਹੈ, ਮਨ ਪਲ ਪਲ ਦੇ ਵਿੱਚ ਭੁੱਲਾਂ ਕਰਦਾ ਹੈ। ਮਨ ਦੀ ਭੁੱਲ ਨੂੰ ਹੀ ਪਾਪ ਕਹਿੰਦੇ ਨੇ। ਅੱਜ ਦੀ ਇਸ ਪੌੜੀ ਵਿੱਚ ਸਾਹਿਬ ਐਸਾ ਕੁਝ ਜ਼ਿਕਰ ਕਰਦੇ ਨੇ। ਖਲਾ ਵਿੱਚ ਆਲੂਦਗੀ ਹੈ, ਮੈਲ ਹੈ, ਤਨ ਤੇ ਪੈਂਦੀ ਹੈ, ਕੱਪੜਿਆਂ ਤੇ ਪੈਂਦੀ ਹੈ। ਕੱਪੜੇ ਇੱਕ ਦੋ ਦਿਨ ਦੇ ਮੈਲੇ ਹੋਵਨ, ਕਈ ਦਫਾ ਮੈਲ ਨਹੀਂ ਦਿਖਾਈ ਦਿੰਦੀ, ਕਿਉਂਕਿ ਅਜੇ ਥੋੜੀ ਹੈ। ਕੱਪੜਾ 7-8 ਦਿਨ ਦਾ ਮੈਲਾ ਹੋ ਗਿਆ, ਹੁਣ ਕੱਪੜੇ ਦੇ ਨਾਲ ਨਾਲ ਮੈਲ ਦਿਖਾਈ ਦੇਣ ਲੱਗ ਪਈ। 15-20 ਦਿਨ ਮਹੀਨੇ ਦਾ ਮੈਲਾ ਹੋ ਗਿਆ, ਪਾਇਆ ਹੋਇਆ ਹੈ, ਹੁਣ ਕੱਪੜਾ ਘੱਟ ਦਿਖਾਈ ਦਿੰਦਾ ਹੈ, ਮੈਲ ਜ਼ਿਆਦਾ ਦਿਖਾਈ ਦਿੰਦੀ ਹੈ। ਅਗਰ ਇਹੀ ਕੱਪੜਾ 2, 3, 4 ਮਹੀਨੇ ਦਾ ਮੈਲਾ ਹੋਵੇ, ਫਿਰ ਕੱਪੜਾ ਬਿਲਕੁਲ ਨਹੀਂ ਦਿਖਾਈ ਦੇਗਾ, ਮੈਲ ਦਿਖਾਈ ਦੇਗੀ। ਪਰਤ ਦਰ ਪਰਤ ਮੈਲ ਦੀ ਇਤਨੀ ਜੰਮ ਗਈ, ਹੁਣ ਕੱਪੜਾ ਨਹੀਂ ਦਿਖਾਈ ਦਿੰਦਾ, ਮੈਲ ਦਿਖਾਈ ਦਿੰਦੀ। 2-4 ਮਹੀਨੇ ਲਗਾਤਾਰ ਕੱਪੜਿਆਂ ਤੇ ਮੈਲ ਪੈਂਦੀ ਰਵੇ ਜੋ ਪਹਿਨੇ ਨੇ, ਤੇ ਫਿਰ ਕੱਪੜੇ ਨਹੀਂ ਦਿਖਾਈ ਦਿੰਦੇ, ਕੱਪੜੇ ਦਾ ਰੰਗ ਖੋ ਜਾਂਦਾ ਹੈ, ਕੱਪੜੇ ਦੀ ਬਨਾਵਟ ਖੋ ਜਾਂਦੀ ਹੈ, ਬਸ ਮੈਲ ਹੀ ਮੈਲ ਦਿਖਾਈ ਦਿੰਦੀ। ਪਰ ਐਸਾ 3-4 ਮਹੀਨੇ ਦਾ ਮੈਲਾ ਹੋਵੇ ਕੱਪੜਾ, ਤੋ ਕੱਪੜਾ ਆਪਣੀ ਹੋਂਦ ਖੋ ਬੈਠਦਾ ਹੈ, ਮੈਲ ਦਿਖਾਈ ਦਿੰਦੀ ਹੈ। ਇਹ ਜਿਹੜਾ ਸਾਡੇ ਕੋਲ ਮਨ ਹੈ, ਇਹ ਅਨੰਤ ਜਨਮਾਂ ਦਾ ਹੈ। ਇਹ ਇੱਕ ਦਿਨ ਦਾ ਮੈਲਾ ਹੈ, ਇਹ ਇੱਕ ਮਹੀਨੇ ਦਾ ਮੈਲਾ ਹੈ ਜਾਂ ਇੱਕ ਸਾਲ ਦਾ ਨਹੀਂ। ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ, ਕਾਲਾ ਹੋਆ ਸਿਆਹ। ਇਹ ਤਾਂ ਕਈ ਜਨਮਾਂ ਦਾ ਮੈਲਾ ਹੈ, ਅਨੰਤ ਜਨਮਾਂ ਦਾ ਮੈਲਾ ਹੈ। ਆਪਣੇ ਮਨ ਨੂੰ ਸਮਝਣ ਵਾਲਾ ਮਨੁੱਖ ਜਦ ਦੂਜੇ ਦੇ ਮਨ ਨੂੰ ਵੇਖਦਾ ਹੈ, ਮਨ ਦੇ ਦਰਸ਼ਨ ਨਹੀਂ ਆਉਂਦੇ, ਕਾਮ ਦੇ ਦਰਸ਼ਨ ਆਉਂਦੇ ਨੇ। ਮਨ ਦੇ ਦਰਸ਼ਨ ਨਹੀਂ ਆਉਂਦੇ, ਲੋਭ ਦੇ ਦਰਸ਼ਨ ਆਉਂਦੇ ਨੇ। ਮਨ ਦੇ ਦਰਸ਼ਨ ਨਹੀਂ ਆਉਂਦੇ, ਹੰਕਾਰ ਦੇ ਦਰਸ਼ਨ ਆਉਂਦੇ ਨੇ। ਮਨ ਦੇ ਦਰਸ਼ਨ ਹੀ ਨਹੀਂ ਆਉਂਦੇ, ਮੋਹ ਦੇ ਦਰਸ਼ਨ ਆਉਂਦੇ ਨੇ। ਮਨ ਦੇ ਦਰਸ਼ਨ ਹੀ ਨਹੀਂ ਆਉਂਦੇ, ਕ੍ਰੋਧ ਦੇ ਦਰਸ਼ਨ ਆਉਂਦੇ ਨੇ। ਆਖਰ ਕੀ ਹੈ ਮਨ ਦੇ? ਇਹੀ ਕੁਛ ਹੈ।
ਮਨ ਕੀ ਹੈ ਵਿਚਾਰ, ਮਨ ਕੀ ਹੈ ਸੋਚਣੀ, ਮਨ ਕੀ ਹੈ ਯਾਦਾਂ ਦਾ ਪ੍ਰਵਾਹ, ਆਹੰਗ ਦਾ ਪ੍ਰਵਾਹ, ਤੇ ਹੈ ਕੀ ਇਸ ਦੇ ਵਿੱਚ? ਇਹੀ ਕੁਛ ਹੈ। ਜਿਉ ਮਨ ਆਪਣਾ ਪਰ ਮਨ ਤੈਸਾ। ਇੱਕ ਦਫਾ ਕੋਈ ਮਨੁੱਖ ਆਪਣੇ ਮਨ ਨੂੰ ਸਮਝ ਜਾਏ, ਇਹਦੇ ਤੇ ਮੋਹ ਚੱਲਦਾ ਹੈ, ਹੰਕਾਰ ਚੱਲਦਾ ਹੈ, ਲੋਭ ਚੱਲਦਾ ਹੈ, ਕਾਮ ਚੱਲਦਾ ਹੈ, ਕ੍ਰੋਧ ਚੱਲਦਾ ਹੈ, ਤਾਂ ਉਸ ਨੂੰ ਇਤਨਾ ਵੀ ਪਤਾ ਚੱਲ ਜਾਂਦਾ ਦੂਜਿਆਂ ਦੇ ਮਨਾਂ 'ਚ ਵੀ ਇਹੀ ਚੱਲਦਾ ਹੈ। ਔਰ ਦੂਜੇ ਵੀ ਜਿੱਥੇ ਜਿੱਥੇ ਭੁੱਲ ਕਰਦੇ ਨੇ, ਹੰਕਾਰ ਕਰਕੇ ਕਰਦੇ ਨੇ, ਲੋਭ ਕਰਕੇ ਕਰਦੇ ਨੇ, ਕਾਮ ਕਰਕੇ ਕਰਦੇ ਨੇ, ਮੋਹ ਕਰਕੇ ਕਰਦੇ ਨੇ, ਕ੍ਰੋਧ ਕਰਕੇ ਕਰਦੇ ਨੇ। ਕਿਉਂਕਿ ਉਸ ਨੂੰ ਆਪਣੇ ਮਨ ਦੇ 'ਚ ਵੀ ਐਸਾ ਦਿਖਾਈ ਦਿੰਦਾ ਹੈ, ਇਸ ਵਾਸਤੇ ਉਹ ਵੇਖ ਕੇ ਅਣਡਿੱਠ ਵੀ ਕਰਦਾ ਹੈ, ਗਲਤੀਆਂ ਨੂੰ ਨਜ਼ਰ ਅੰਦਾਜ਼ ਵੀ ਕਰਦਾ ਹੈ। ਇਹ ਵੀ ਮੈਂ ਅਰਜ਼ ਕਰਾਂ, ਕਹਿੰਦੇ ਨੇ ਚੋਰਾਂ ਨੂੰ ਹਮੇਸ਼ਾ ਚੋਰਾਂ ਨੇ ਹੀ ਸਜ਼ਾ ਦਿੱਤੀ ਹੈ, ਕਿਸੇ ਸੰਤ ਨੇ ਸਜ਼ਾ ਨਹੀਂ ਦਿੱਤੀ। ਦੁਸ਼ਟਾਂ ਨੂੰ ਹਮੇਸ਼ਾ ਦੁਸ਼ਟਾਂ ਨੇ ਹੀ ਸਜ਼ਾ ਦਿੱਤੀ ਹੈ, ਕਿਸੇ ਸੰਤ ਨੇ ਨਹੀਂ ਦਿੱਤੀ। ਇਹ ਵੀ ਮੈਂ ਅਰਜ਼ ਕਰਾਂ, ਦੁਰਾਚਾਰੀਆਂ ਨੂੰ ਹਮੇਸ਼ਾ ਦੁਰਾਚਾਰੀ ਹੀ ਮਾਰਦੇ ਰਹੇ ਨੇ, ਸਦਾਚਾਰੀਆਂ ਨੇ ਨਹੀਂ, ਸੰਤ ਨੇ ਨਹੀਂ। ਕਿਉਂਕਿ ਉਸ ਨੂੰ ਦਿਸ ਪੈਂਦਾ ਹੈ ਆਪਣਾ ਮਨ, ਉਸ ਨੂੰ ਦਿਸਦਾ ਹੈ ਦੂਸਰਿਆਂ ਦਾ ਮਨ। ਜ਼ਰਾ ਸੀਮਾ ਤੋਂ ਮੈਲ ਵੱਧ ਗਈ ਔਰ ਕੀ ਹੈ, ਮੈਲ ਜ਼ਰਾ ਸੀਮਾ ਦੇ ਚ ਤੇ ਸ਼ਰੀਫ ਹੈ, ਮੈਲ ਜ਼ਰਾ ਸੀਮਾ ਤੋਂ ਵੱਧ ਗਈ ਤੇ ਉਹੀ ਬਦਮਾਸ਼ ਹੈ ਔਰ ਕੀ ਹੈ। ਫਿਰ ਮਨ ਨਹੀਂ ਦਿਖਾਈ ਦਿੰਦਾ, ਕਪੜਾ ਨਹੀਂ ਦਿਖਾਈ ਦਿੰਦਾ, ਮੈਲ ਦਿਖਾਈ ਦਿੰਦੀ ਹੈ। ਫਿਰ ਮਨ ਨਹੀਂ ਦਿਖਾਈ ਦਿੰਦਾ, ਲੋਭ ਹੀ ਦਿਖਾਈ ਦਿੰਦਾ ਹੈ। ਫਿਰ ਮਨ ਨਹੀਂ ਦਿਖਾਈ ਦਿੰਦਾ, ਹੰਕਾਰ ਦਿਖਾਈ ਦਿੰਦਾ ਹੈ। ਫਿਰ ਮਨ ਨਹੀਂ ਦਿਖਾਈ ਦਿੰਦਾ, ਵਾਸ਼ਨਾ ਦਿਖਾਈ ਦਿੰਦੀ ਹੈ। ਔਰ ਇਤਨੇ ਜਨਮਾਂ ਦੀ ਮੈਲ, ਇਸ ਮਨ ਕੋ ਜਨਮ ਜਨਮ ਕੀ ਮਲ ਲਾਗੇ। ਇਤਨੀ ਮੈਂ ਅਰਜ਼ ਕਰਾਂ, ਜਿਸ ਦਿਨ ਕੋਈ ਆਪਣੇ ਮਨ ਨੂੰ ਵੇਖੇਗਾ ਹੈਰਾਨ ਰਹਿ ਜਾਏਗਾ, ਕੱਪੜੇ ਇਤਨੇ ਮੈਲੇ ਨਹੀਂ ਨੇ ਜਿਤਨਾ ਮਨ ਮੈਲਾ ਹੈ, ਮੂੰਹ ਮੱਥਾ ਇਤਨਾ ਮੈਲਾ ਨਹੀਂ ਹੈ ਜਿਤਨਾ ਮਨ ਮੈਲਾ ਹੈ। ਕਿਉਂ? ਸਮਾਜ ਦੇ ਚ ਰਹਿਣਾ ਹੈ ਤਾਂ ਮਨੁੱਖ ਮੂੰਹ ਮੱਥਾ ਧੋ ਲੈਂਦਾ ਹੈ, ਸਮਾਜ ਦੇ ਚ ਰਹਿਣਾ ਹੈ ਮਨੁੱਖ ਆਪਣੇ ਕੱਪੜੇ ਸਾਫ਼ ਕਰ ਲੈਂਦਾ ਹੈ, ਰਹਿਣਾ ਜੋ ਸਮਾਜ ਦੇ ਚ ਹੈ। ਸਮਾਜ ਨੂੰ ਮੈਲੇ ਕੱਪੜੇ ਨਹੀਂ ਚੰਗੇ ਲੱਗਦੇ, ਮੈਲੇ ਹੱਥ ਪੈਰ ਨਹੀਂ ਚੰਗੇ ਲੱਗਦੇ, ਮੈਲਾ ਮੂੰਹ ਮੱਥਾ ਨਹੀਂ ਚੰਗਾ ਲੱਗਦਾ।
ਪਰ ਸਮਾਜ ਦੀ ਪਹੁੰਚ ਮਨ ਤੱਕ ਨਹੀਂ ਹੈ। ਮੇਰਾ ਮਨ ਕੈਸਾ ਹੈ ਸਮਾਜ ਨੂੰ ਕੀ ਪਤਾ, ਤੁਹਾਡਾ ਮਨ ਕੈਸਾ ਹੈ ਮੈਨੂੰ ਕੀ ਪਤਾ। ਪਰ ਇੱਕ ਦਫਾ ਮੈਂ ਫਿਰ ਦੁਹਰਾ ਦਿਆਂ, ਗੱਲ ਪਕੜ ਦੇ ਚ ਆ ਜਾਏ। ਇੱਕ ਹਕੀਮ ਜੋ ਸਿਆਣਾ ਹਕੀਮ ਹੈ, ਇੱਕ ਵੈਦ ਜੋ ਸਿਆਣਾ ਵੈਦ ਹੈ, ਅੱਜ ਕੱਲ੍ਹ ਦੀ ਤਰ੍ਹਾਂ ਦੇ ਨਹੀਂ, ਸਿਰਫ ਮਨੁੱਖ ਦਾ ਮੂੰਹ ਮੱਥਾ ਵੇਖਦੇ ਹੀ ਦੇਖ ਕੇ ਕਹਿ ਦਿੰਦਾ ਹੈ, ਇਹ ਕਫ ਪ੍ਰਧਾਨ ਸਰੀਰ ਹੈ, ਇਹ ਪਿੱਤ ਪ੍ਰਧਾਨ ਸਰੀਰ ਹੈ, ਇਹ ਵਾਯੂ ਪ੍ਰਧਾਨ ਸਰੀਰ ਹੈ। ਇਸ ਵਾਸਤੇ ਕਹਿੰਦੇ ਨੇ ਬਈ ਫਲਾਣੇ ਵੈਦ ਤੇ ਸਿਰਫ ਮੱਥਾ ਹੀ ਦੇਖਦਾ ਤੇ ਉਹਨੂੰ ਰੋਗ ਦਾ ਪਤਾ ਚੱਲ ਜਾਂਦਾ। ਲੁਕਮਾਨ ਸਿਰਫ ਨਬਜ਼ ਵੇਖਦਾ ਸੀ ਤੇ ਸਭ ਕੁਝ ਜਾਣ ਲੈਂਦਾ ਸੀ। ਵੈਦ ਧਨੰਤਰ ਸਿਰਫ ਮੂੰਹ ਮੱਥਾ ਵੇਖਦਾ ਸੀ ਤੇ ਸਭ ਕੁਝ ਪੜ੍ਹ ਲੈਂਦਾ ਸੀ। ਇੱਕ ਮਨੁੱਖ ਜਦ ਆਪਣੇ ਸਰੀਰ ਦਾ ਗਿਆਨੀ ਹੋ ਜਾਏ, ਸਾਰੇ ਸਰੀਰਾਂ ਦਾ ਗਿਆਨੀ ਹੋ ਜਾਂਦਾ, ਵੈਦ ਰਾਜ ਹੋ ਜਾਂਦਾ। ਪਰ ਇੱਕ ਮਨੁੱਖ ਜਦ ਆਪਣੇ ਮਨ ਦਾ ਗਿਆਨੀ ਹੋ ਜਾਏ, ਆਪਣੇ ਮਨ ਦੀ ਸਮਝ ਹੋ ਜਾਏ, ਆਪਣੇ ਮਨ ਦਾ ਪਤਾ ਹੋ ਜਾਏ। ਹਰ ਮਨੁੱਖ ਨੂੰ ਆਪਣੇ ਤਨ ਦਾ ਵੀ ਗਿਆਨ ਨਹੀਂ, ਹਰ ਮਨੁੱਖ ਨੂੰ ਆਪਣੇ ਮਨ ਦਾ ਵੀ ਗਿਆਨ ਨਹੀਂ, ਤੇ ਆਤਮਾ ਦਾ ਗਿਆਨ ਤੇ ਕਰੋੜਾਂ 'ਚ ਕਿਸੇ ਇੱਕ ਅੱਧ ਕੋਲ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਸਰੀਰ ਕੋਲ ਹੈ, ਸਰੀਰ ਦੀ ਮਨੁੱਖ ਨੂੰ ਪੂਰੀ ਸਮਝ ਨਹੀਂ ਹੈ। ਮਨ ਕੋਲ ਹੈ, ਮਨ ਦੀ ਖਬਰ ਪੂਰੀ ਨਹੀਂ ਹੈ। ਆਤਮਾ ਵਿਆਪਕ ਹੈ ਤੇ ਉਸੇ ਦੇ ਵਿੱਚ ਅਸੀਂ ਹਾਂ, ਸਾਡਾ ਸਰੀਰ ਹੈ, ਸਾਰੇ ਸਰੀਰ ਉਸੇ ਹੀ ਆਤਮਾ ਦੇ ਵਿੱਚ ਨੇ। ਜਿਵੇਂ ਸਾਰੀਆਂ ਹੀ ਮਛਲੀਆਂ ਪਾਣੀ ਦੇ ਵਿੱਚ ਨੇ, ਸਭ ਕੁਝ ਆਤਮਾ ਦੇ ਵਿੱਚ ਹੈ, ਪਰਮਾਤਮਾ ਦੇ ਵਿੱਚ ਹੈ। ਆਤਮਾ ਅਖੰਡ ਜੋਤੀ ਹੈ, ਖੰਡਿਤ ਨਹੀਂ ਹੈ, ਟੁਕੜੇ ਟੁਕੜੇ ਨਹੀਂ ਹੈ। ਹਸਤੀ ਕੀਟੀ ਤ੍ਰਿਲੋ ਆਦੰ, ਏਕ ਅਖੰਡਤ ਬਸੇ ਅਨਾਦੰ। ਚਲੋ ਇਸ ਨੁਕਤੇ ਨੂੰ ਵੀ ਥੋੜਾ ਜਿਹਾ ਮੈਂ ਬਿਆਨ ਕਰ ਦਿਆਂ। ਸਰੀਰ ਹਰ ਇੱਕ ਦਾ ਅਲੱਗ-ਅਲੱਗ ਹੈ, ਸਿਰਫ ਪਸ਼ੂਆਂ ਦਾ ਨਹੀਂ, ਹਰ ਮਨੁੱਖ ਦਾ ਸਰੀਰ ਅਲੱਗ-ਅਲੱਗ ਹੈ। ਕਿਸੇ ਵੀ ਮਨੁੱਖ ਦਾ ਸਰੀਰ ਦੂਸਰੇ ਸਰੀਰ ਦੇ ਮਾਸ ਨੂੰ ਕਬੂਲ ਨਹੀਂ ਕਰਦਾ। ਡਾਕਟਰ ਲੋਕਾਂ ਨੂੰ ਜਦ ਕਿਧਰੇ ਲੋੜ ਪੈ ਜਾਂਦੀ ਹੈ, ਆਪਰੇਸ਼ਨ ਕਰਦੇ ਨੇ, ਉਸੇ ਹੀ ਮਰੀਜ਼ ਦਾ ਮਾਸ ਉਸੇ ਨੂੰ ਲਾਉਂਦੇ ਨੇ, ਦੂਜੇ ਦੇ ਸਰੀਰ ਦਾ ਮਾਸ ਇਹ ਸਰੀਰ ਕਬੂਲ ਨਹੀਂ ਕਰਦਾ। ਕਿਉਂ? ਹਰ ਸਰੀਰ ਅਲੱਗ-ਅਲੱਗ ਹੈ, ਹਰ ਸਰੀਰ ਵੱਖ-ਵੱਖ ਹੈ। ਅਜੇ ਮੈਡੀਕਲ ਸਾਇੰਸ ਉੱਥੇ ਪਹੁੰਚੇਗੀ, ਆਯੁਰਵੇਦ ਆਚਾਰੀਆ ਕਹਿੰਦੇ ਨੇ ਹਰ ਇੱਕ ਦਾ ਖੂਨ ਅਲੱਗ-ਅਲੱਗ ਹੈ, ਅਲੱਗ-ਅਲੱਗ ਹੈ। ਇਹ ਠੀਕ ਹੈ, ਮੈਡੀਕਲ ਸਾਇੰਸ ਐਸਾ ਮੰਨਦੀ ਹੈ ਇੱਕੋ ਹੀ ਗਰੁੱਪ ਦਾ ਖੂਨ ਕਈ ਮਨੁੱਖਾਂ ਦਾ ਹੋ ਸਕਦਾ ਹੈ, ਪਰ ਆਯੁਰਵੇਦ ਨਹੀਂ ਮੰਨਦਾ। ਉਹ ਕਹਿੰਦੇ ਨੇ ਜਦ ਮਾਂਸ ਅਲੱਗ-ਅਲੱਗ ਹੈ ਤੇ ਮਾਂਸ ਕੀ ਹੈ? ਜਮਿਆ ਹੋਇਆ ਖੂਨ। ਖੂਨ ਕੀ ਹੈ? ਪਿਘਲਿਆ ਹੋਇਆ ਮਾਂਸ।
ਔਰ ਆਪ ਦੀ ਗਿਆਤ ਲਈ ਅਰਜ਼ ਕਰਾਂ, ਹੁਣ ਤੇ ਸਾਇੰਸ ਵੀ ਮੰਨਣ ਲੱਗ ਪਈ ਹੈ, ਦੁੱਧ ਵੀ ਲਿਕਵਿਡ ਮਾਸ ਹੈ ਔਰ ਕੁਝ ਨਹੀਂ ਹੈ। ਮਾਸ ਦਾ ਹੀ ਤਰਲ ਰੂਪ ਖੂਨ, ਖੂਨ ਦਾ ਜ਼ਰਾ ਹੋਰ ਤਰਲ ਪਤਲਾ ਰੂਪ ਦੁੱਧ। ਜਿਸ ਗਊ, ਮੱਝ ਜਾਂ ਇਸਤਰੀ ਦੇ ਵਿੱਚ ਖੂਨ ਦੀ ਕਮੀ ਹੈ, ਉਸ ਦੇ ਵਿੱਚ ਦੁੱਧ ਦੀ ਵੀ ਕਮੀ ਆਉਂਦੀ, ਬੱਚੇ ਲਈ ਦੁੱਧ ਨਹੀਂ ਆਉਂਦਾ। ਖੂਨ ਹੀ ਕੋਈ ਨਹੀਂ ਤੇ ਦੁੱਧ ਕਿੱਥੋਂ? ਹਕੀਕਤ ਹੈ। ਠੋਸ ਹੈ ਮਾਸ, ਉਸ ਦਾ ਤਰਲ ਰੂਪ ਖੂਨ, ਫਿਰ ਉਸ ਦਾ ਫਿਰ ਤਰਲ ਰੂਪ ਦੁੱਧ। ਜੇ ਹਰ ਇੱਕ ਦਾ ਮਾਸ ਅਲੱਗ-ਅਲੱਗ ਹੈ ਤਾਂ ਹਰ ਇੱਕ ਦਾ ਖੂਨ ਵੀ ਅਲੱਗ-ਅਲੱਗ ਹੈ। ਔਖੇ ਨਾ ਹੋਣਾ, ਹਰ ਇੱਕ ਦਾ ਦੁੱਧ ਵੀ ਅਲੱਗ-ਅਲੱਗ ਹੈ। ਪੁਰਾਣੇ ਠਾਕੁਰ ਲੋਕ, ਰਾਜਪੂਤ ਲੋਕ ਆਪਣੇ ਬੱਚੇ ਨੂੰ ਦਾਈ ਦਾ ਜਾਂ ਕਿਸੇ ਹੋਰ ਦਾ ਦੁੱਧ ਨਹੀਂ ਪਿਲਾਉਂਦੇ ਸਨ। ਕਹਿੰਦੇ ਨਹੀਂ, ਆਪਣੇ ਦੁੱਧ ਨਾਲ ਪਾਲਣਾ ਹੈ। ਇਤਿਹਾਸ ਕਹਿੰਦਾ ਹੈ, ਇੱਕ ਦਿਨ ਮਾਂ ਨਹੀਂ ਸੀ ਘਰ ਦੇ ਵਿੱਚ, ਮਹਾਰਾਣਾ ਪ੍ਰਤਾਪ ਛੋਟੇ ਮਾਸੂਮ ਸਨ ਬੱਚੇ, ਰੋਂਦੇ ਰਹੇ, ਦਾਈ ਨੇ ਦੁੱਧ ਪਿਲਾ ਦਿੱਤਾ। ਮਾਂ ਜਦ ਘਰ ਆਈ, ਨੌਕਰਾਣੀ ਨੂੰ ਡਾਂਟਿਆ, ਤੂੰ ਕਿਉਂ ਪਿਲਾਇਆ? ਉਲਟੀ ਕਰਾ ਕੇ ਉਹ ਦੁੱਧ ਕੱਢਿਆ ਉਸੇ ਵਕਤ। ਨਹੀਂ, ਇਹ ਮੇਰਾ ਬੱਚਾ ਹੈ, ਮੇਰੇ ਦੁੱਧ ਨਾਲ ਪਲੇਗਾ, ਤੂੰ ਕਿਉਂ ਪਿਲਾਇਆ? ਉਹਨੂੰ ਬਹੁਤ ਡਾਂਟਿਆ। ਇਸ ਸਰੀਰ ਵਿੱਚ ਤੇਰਾ ਦੁੱਧ ਪਤਾ ਨਹੀਂ ਕਿਤਨੇ ਰੋਗ ਪੈਦਾ ਕਰੇਗਾ ਔਰ ਮਨ ਵਿੱਚ ਕਿਤਨੀਆਂ ਖਰਾਬੀਆਂ ਪੈਦਾ ਕਰੇਗਾ। ਇਹ ਪੁਰਾਣੇ ਜ਼ਮਾਨੇ ਤੋਂ ਮੰਨਿਆ ਆ ਰਿਹਾ, ਇਹ ਵੀ ਮੈਂ ਅਰਜ਼ ਕਰਦੇ ਹਾਂ। ਹਰ ਇੱਕ ਦਾ ਤਨ ਅਲੱਗ-ਅਲੱਗ ਹੈ, ਹਰ ਇੱਕ ਦਾ ਮਨ ਵੀ ਅਲੱਗ-ਅਲੱਗ ਹੈ, ਲੇਕਿਨ ਫਿਰ ਵੀ ਕਿਧਰੇ ਦੋ ਮਨ ਇੱਕ ਹੋ ਸਕਦੇ ਨੇ, ਹੋ ਸਕਦੇ ਨੇ। ਜੈਸੇ ਭਾਈ ਗੁਰਦਾਸ ਜੀ ਲਿਖਦੇ ਨੇ, ਲੈਲਾ ਮਜਨੂ ਦਾ ਮਨ ਇੱਕ ਹੋ ਗਿਆ। ਲੈਲਾ ਮਜਨੂ ਆਸ਼ਕੀ ਚੌਚੱਕੀ ਜਾਤੀ। ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਇਹਨਾਂ ਦਾ ਜ਼ਿਕਰ ਕਰਨਾ ਪਿਆ। ਕਿਧਰੇ ਦੋ ਭਰਾਵਾਂ ਦਾ ਮਨ ਇੱਕ ਹੋ ਜਾਂਦਾ ਹੈ, ਕਿਧਰੇ ਦੋ ਮਿੱਤਰਾਂ ਦਾ ਮਨ ਇੱਕ ਹੋ ਜਾਂਦਾ ਹੈ, ਕਿਧਰੇ ਸਿੱਖ ਤੇ ਗੁਰੂ ਦਾ ਮਨ ਇੱਕ ਹੋ ਜਾਂਦਾ ਹੈ। ਸਿੱਖੀ ਸਿੱਖਿਆ ਗੁਰੂ ਵਿਚਾਰ, ਜੋ ਗੁਰੂ ਦੇ ਵਿਚਾਰ ਨੇ ਉਹੀ ਸਿੱਖ ਦੇ ਵਿਚਾਰ ਹੋ ਜਾਂਦੇ ਨੇ। ਜੋ ਗੁਰੂ ਦੀ ਸੋਚਣੀ ਹੈ ਉਹੀ ਸਿੱਖ ਦੀ ਸੋਚਣੀ ਹੋ ਜਾਂਦੀ ਹੈ। ਜੋ ਗੁਰੂ ਦਾ ਚਿੰਤਨ ਹੈ ਉਹੀ ਸਿੱਖ ਦਾ ਚਿੰਤਨ ਹੋ ਜਾਂਦਾ ਹੈ। ਤਨ ਤੇ ਅਲੱਗ-ਅਲੱਗ ਨੇ, ਇੱਕ ਨਹੀਂ ਹੋ ਸਕਦੇ। ਕੁਦਰਤ ਨੇ ਬਣਾਏ ਹੀ ਵੱਖ ਨੇ। Gurbani ਵੀ ਕਹਿੰਦੀ ਹੈ, ਮੇਰੇ ਕਰਤੇ ਇੱਕ ਖੇਲ ਰਚਾਇਆ, ਕੋਈ ਨਾ ਕਿਸੇ ਹੀ ਜਿਹਾ ਉਪਾਇਆ। ਇੱਕ ਸਰੀਰ ਜੈਸਾ ਦੂਸਰਾ ਸਰੀਰ ਨਹੀਂ ਹੈ, ਹੈ ਹੀ ਨਹੀਂ।
ਇਸੇ ਵਾਸਤੇ ਤੇ ਕਹਿੰਦੇ ਨੇ ਹਰ ਇੱਕ ਦੇ ਫਿੰਗਰਪ੍ਰਿੰਟ ਵੀ ਅਲੱਗ-ਅਲੱਗ ਨੇ, ਹਰ ਇੱਕ ਦੇ ਅੰਗੂਠੇ ਦੀ ਛਾਪ ਵੀ ਅਲੱਗ-ਅਲੱਗ। ਇੱਕ ਅੰਗੂਠੇ ਵਰਗਾ ਦੂਸਰਾ ਅੰਗੂਠਾ ਵੀ ਨਹੀਂ ਹੈ। ਇੱਕ ਉਂਗਲ ਦੂਜੇ ਦੀਆਂ ਉਂਗਲੀਆਂ ਤੋਂ ਅਲੱਗ ਛਾਪ ਰੱਖਦੀ ਹੈ। ਹਰ ਇੱਕ ਦਾ ਸਰੀਰ ਅਲੱਗ-ਅਲੱਗ ਹੈ, ਅਲੱਗ-ਅਲੱਗ ਹੈ। ਮੇਰੇ ਕਰਤੇ ਇੱਕ ਖੇਲ ਰਚਾਇਆ, ਕੋਈ ਨਾ ਕਿਸ ਹੀ ਜਿਹਾ ਉਪਾਇਆ। ਰੱਬ ਦੀ ਨਵੀਨਤਾ ਵੇਖਣੀ ਹੋਵੇ, ਉਹ ਕਿਤਨਾ ਨਵਾਂ ਹੈ, ਤੇ ਇੱਥੋਂ ਵੇਖ ਸਕਦੇ ਹੋ। ਲੱਖਾਂ ਮਨੁੱਖੀ ਬੱਚੇ ਰੋਜ਼ ਜਨਮ ਲੈਂਦੇ ਨੇ, ਨਵੇਂ ਨੈਣ ਨਕਸ਼ ਲੈ ਕੇ, ਨਵਾਂ ਰੂਪ ਲੈ ਕੇ, ਨਵੇਂ ਫਿੰਗਰਪ੍ਰਿੰਟ ਲੈ ਕੇ, ਨਵੇਂ ਉਂਗਲੀਆਂ ਦੀ ਛਾਪ ਲੈ ਕੇ, ਅੰਗੂਠੇ ਦੀ ਛਾਪ ਲੈ ਕੇ, ਨਵੀਂ ਆਵਾਜ਼ ਲੈ ਕੇ, ਨਵੀਂ ਚਾਲ ਲੈ ਕੇ। ਇੱਕ ਦੀ ਚਾਲ ਦੂਜੇ ਨਾਲ ਨਹੀਂ ਮਿਲਦੀ, ਇੱਕ ਦੀ ਆਵਾਜ਼ ਦੂਜੇ ਨਾਲ ਨਹੀਂ ਮਿਲਦੀ, ਇੱਕ ਦੀ ਉਂਗਲੀਆਂ ਦੀ ਛਾਪ ਦੂਜੇ ਨਾਲ ਨਹੀਂ ਮਿਲਦੀ, ਇੱਕ ਦਾ ਰੰਗ ਰੂਪ ਨੈਣ ਨਕਸ਼ ਨਹੀਂ ਮਿਲਦੇ। ਮੇਰੇ ਕਰਤੇ ਇੱਕ ਖੇਲ ਰਚਾਇਆ, ਕੋਈ ਨਾ ਕਿਸ ਹੀ ਜਿਹਾ ਉਪਾਇਆ। ਕਿਧਰੇ ਘਰ ਦੇ ਚਾਰ ਬੱਚੇ ਹੁੰਦੇ ਇੱਕੋ ਹੀ ਸ਼ਕਲ ਦੇ, ਮਾਂ ਬਾਪ ਨੂੰ ਪਹਿਚਾਣਨੇ ਵੀ ਔਖੇ ਹੋ ਜਾਣੇ ਸੀ। ਇੱਕੋ ਜਿਹਾ ਪੈਦਾ ਹੀ ਨਹੀਂ ਕਰਦਾ ਪ੍ਰਭੂ। ਮੇਰੇ ਕਰਤੇ ਇੱਕ ਖੇਲ ਰਚਾਇਆ, ਕੋਈ ਨਾ ਕਿਸ ਹੀ ਜਿਹਾ ਉਪਾਇਆ। ਲੱਖਾਂ ਮਨੁੱਖੀ ਬੱਚੇ ਰੋਜ਼ ਜਨਮ ਲੈਂਦੇ ਨੇ, ਨਵਾਂ ਰੂਪ ਲੈ ਕੇ, ਨਵੇਂ ਨੈਣ ਨਕਸ਼ ਲੈ ਕੇ, ਨਵੀਂ ਆਵਾਜ਼ ਲੈ ਕੇ, ਨਵੀਂ ਉਂਗਲੀਆਂ ਦੀ ਛਾਪ ਲੈ ਕੇ। ਇੱਥੋਂ ਹੀ ਪਤਾ ਚੱਲਦਾ ਹੈ ਰੱਬ ਕਿਤਨਾ ਨਵਾਂ ਹੈ। ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾਰ। ਉਹਦੇ ਨਿਤ ਨਵੇਂ ਦੀ ਛਾਪ ਵੇਖਣੀ ਹੈ ਤੇ ਮਨੁੱਖਾਂ 'ਚ ਵੇਖ ਸਕਦੇ ਹਾਂ। ਲੱਖਾਂ ਮਨੁੱਖੀ ਬੱਚੇ ਰੋਜ਼ ਜਨਮ ਲੈ ਰਹੇ ਨੇ, ਨਵੀਂ ਆਵਾਜ਼ ਲੈ ਕੇ। ਇੱਕ ਦੀ ਆਵਾਜ਼ ਦੂਜੇ ਨਾਲ ਨਹੀਂ ਮੇਲ ਖਾਂਦੀ, ਇੱਕ ਦੇ ਨੈਣ ਨਕਸ਼ ਦੂਜੇ ਨਾਲ ਮੇਲ ਨਹੀਂ ਖਾਂਦੇ, ਇੱਕ ਦੀ ਉਂਗਲੀਆਂ ਦੀ ਛਾਪ ਦੂਜੇ ਨਾਲ ਮੇਲ ਨਹੀਂ ਖਾਂਦੀ। ਕਿਧਰੇ ਕਿਧਰੇ ਦੋ ਮਨ ਇੱਕ ਹੋ ਸਕਦੇ ਨੇ, ਮਨ ਜ਼ਰਾ ਅਲੱਗ ਹੈ। ਕਿਸੇ ਦੇ ਵਿਚਾਰ ਨਾਲ ਮੈਂ ਸਹਿਮਤ ਹੋ ਸਕਦਾ, ਕੋਈ ਮੇਰੇ ਵਿਚਾਰ ਨਾਲ ਸਹਿਮਤ ਹੋ ਸਕਦਾ ਹੈ, ਮਨ ਇੱਕ ਹੋ ਗਿਆ। ਕਿਸੇ ਦੀ ਸੋਚਣੀ ਨਾਲ ਮੈਂ ਸਹਿਮਤ ਹੋ ਸਕਦਾ, ਕੋਈ ਮੇਰੀ ਸੋਚਣੀ ਨਾਲ ਸਹਿਮਤ ਹੋ ਸਕਦਾ ਹੈ, ਬੁੱਧ ਇੱਕ ਹੋ ਗਈ। ਕਿਸੇ ਨੂੰ ਮੈਂ ਯਾਦ ਕਰ ਰਿਹਾ, ਉਹ ਮੈਨੂੰ ਯਾਦ ਕਰ ਰਿਹਾ ਹੈ, ਤਾਂ ਦੋਹਾਂ ਦਾ ਚਿੱਤ ਇੱਕ ਹੋ ਗਿਆ, ਮਨ ਇੱਕ ਹੋ ਸਕਦਾ ਹੈ, ਪਰ ਵਿਆਪਕ ਪੱਧਰ ਤੇ ਨਹੀਂ। ਕਿਧਰੇ ਕਿਧਰੇ ਦੋ ਮਨ ਇੱਕ ਹੋ ਸਕਦੇ ਨੇ, ਕਿਧਰੇ ਦੋ ਭਰਾਵਾਂ ਦਾ ਮਨ ਇੱਕ ਹੋ ਸਕਦਾ ਹੈ, ਕਿਧਰੇ ਪਤੀ ਪਤਨੀ ਦਾ ਮਨ ਇੱਕ ਹੋ ਸਕਦਾ ਹੈ।
ਉਂਝ ਤੇ ਸਤਿਗੁਰਾਂ ਦੀ ਬਾਣੀ ਨੇ ਕਹਿ ਦਿੱਤਾ, ਜੇ ਮਨ ਇੱਕ ਨਹੀਂ ਹੈ ਤੇ ਪਤੀ ਪਤਨੀ ਕਹਿਣ ਦੀ ਲੋੜ ਵੀ ਨਹੀਂ ਉਹਨਾਂ ਨੂੰ। ਧਨ ਫਿਰ ਇਹ ਨਾ ਆਖੀਐਨ ਬੈਨ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ ਧਨ ਫਿਰ ਕਹੀਏ ਸੋਏ। ਜੇ ਵਿਚਾਰ ਹੀ ਇੱਕ ਨਹੀਂ ਨੇ, ਸੋਚਣੀ ਇੱਕ ਨਹੀਂ ਹੈ, ਇੱਕ ਦੂਜੇ ਦੀ ਯਾਦ ਦੇ ਚ ਵੀ ਨਹੀਂ ਨੇ, ਸਿਮਰਤੀ ਦੇ ਚ ਵੀ ਨਹੀਂ ਨੇ, ਸਾਹਿਬ ਕਹਿੰਦੇ ਨੇ ਇਹਨਾਂ ਨੂੰ ਪਤੀ ਪਤਨੀ ਕਹਿਣ ਦੀ ਕੀ ਲੋੜ ਹੈ? ਧਨ ਫਿਰ ਇਹ ਨਾ ਆਖੀਐਨ ਬੈਨ ਇਕੱਠੇ ਹੋਏ, ਭਾਵੇਂ ਸਾਰੀ ਜ਼ਿੰਦਗੀ ਇਕੱਠੇ ਰਹਿਣ, ਭਾਵੇਂ ਬੱਚੇ ਵੀ ਹੋ ਜਾਣ ਇਹਨਾਂ ਦੇ, ਉਹਨਾਂ ਦੀ ਪਾਲਣਾ ਵੀ ਕਰਨ, ਵਿਚਾਰ ਹੀ ਇੱਕ ਨਹੀਂ ਨੇ, ਸੋਚਣੀ ਇੱਕ ਨਹੀਂ ਹੈ। ਅਗਰ ਐਸਾ ਹੈ ਤਾਂ ਮੈਂ ਫਿਰ ਅਰਜ਼ ਕਰਾਂ, ਗੁਰੂ ਦੇ ਵਿਚਾਰ ਸਿੱਖ ਦੇ ਵਿਚਾਰ ਨਹੀਂ ਨੇ ਤਾਂ ਸਿੱਖ ਸਿੱਖ ਵੀ ਨਹੀਂ ਹੈ, ਗੁਰੂ ਨਾਲ ਕੋਈ ਸੰਬੰਧ ਨਹੀਂ ਹੈ। ਗੁਰੂ ਨਾਲ ਰਿਸ਼ਤਾ ਤੇ ਵਿਚਾਰ ਦਾ ਰਿਸ਼ਤਾ ਹੈ, ਸੋਚਣੀ ਦਾ ਰਿਸ਼ਤਾ ਹੈ। ਸਿੱਖੀ ਸਿੱਖਿਆ ਗੁਰ ਵਿਚਾਰ, ਇਹ ਦੋ ਰਿਸ਼ਤੇ ਵਿਚਾਰਾਂ ਦੀ ਸਾਂਝ ਦੇ ਰਿਸ਼ਤੇ ਨੇ, ਮਨ ਦੇ ਰਿਸ਼ਤੇ ਨੇ। ਮਨ ਮੇਲੀ ਕਰ ਮੇਲ ਮਿਲੰਦੇ। ਸਿੱਖ ਤੇ ਗੁਰੂ ਦਾ ਰਿਸ਼ਤਾ ਮਨ ਦਾ ਰਿਸ਼ਤਾ ਹੈ, ਪਤੀ ਤੇ ਪਤਨੀ ਦਾ ਰਿਸ਼ਤਾ ਮਨ ਦਾ ਰਿਸ਼ਤਾ ਹੈ, ਜੋਤ ਦਾ ਰਿਸ਼ਤਾ ਹੈ। ਤੇ ਜੋਤ ਕੀ ਹੈ? ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਮਨ ਤੇ ਜੋਤ ਹੈ, ਮਨ ਵਿਚਾਰ ਹੈ, ਮਨ ਸੋਚਣੀ ਹੈ, ਮਨ ਯਾਦਾਂ ਦਾ ਪ੍ਰਵਾਹ ਹੈ। ਤੋ ਖੈਰ ਮੈਂ ਲਮਕਾਵਾਂ ਨਾ, ਕਿਧਰੇ ਕਿਧਰੇ ਦੋ ਮਨ ਇੱਕ ਹੋ ਸਕਦੇ ਨੇ, ਤਨ ਹਰ ਇੱਕ ਦਾ ਅਲੱਗ ਅਲੱਗ ਹੈ, ਕਿਧਰੇ ਕਿਧਰੇ ਦੋ ਮਨ ਇੱਕ ਹੋ ਸਕਦੇ ਨੇ, ਆਤਮਾ ਸਾਰਿਆਂ ਦੀ ਇੱਕ ਹੈ, ਅਲੱਗ ਨਹੀਂ ਹੈ। ਜਦ ਕੋਈ ਮਨ ਦੇ ਤਲ ਤੇ ਜੀਵਦਾ ਹੈ, ਕੁਛ ਤੇ ਉਸ ਨੂੰ ਪਿਆਰੇ ਲੱਗਦੇ ਨੇ, ਬਾਕੀ ਨਹੀਂ। ਕਿਹੜੇ ਪਿਆਰੇ ਲੱਗਦੇ ਨੇ? ਜਿਨ੍ਹਾਂ ਨਾਲ ਮਨ ਦੀ ਸਾਂਝ ਬਣ ਜਾਏ, ਵਿਚਾਰਾਂ ਦੀ ਸਾਂਝ ਬਣ ਜਾਏ। ਦੂਜੇ ਓਪਰੇ ਲੱਗਦੇ ਨੇ, ਬੇਗਾਨੇ ਲੱਗਦੇ ਨੇ। ਤਨ ਤੇ ਹੈ ਹੀ ਅਲੱਗ-ਅਲੱਗ, ਸਾਰਿਆਂ ਦੇ ਅਲੱਗ-ਅਲੱਗ। ਉਸ ਦੇ ਅਸੀਂ ਨੇੜੇ ਹੋ ਜਾਂਦੇ ਹਾਂ, ਉਸ ਨੂੰ ਅਸੀਂ ਨਿਕਟਵਰਤੀ ਸਮਝ ਲੈਂਦੇ ਹਾਂ, ਜਿਹੜਾ ਥੋੜਾ ਬਹੁਤ ਵਿਚਾਰਾਂ ਨਾਲ ਸਹਿਮਤ ਹੋਵੇ, ਜਿਸ ਦੇ ਨਾਲ ਥੋੜੀ ਜਿਹੀਆਂ ਸੋਚਣੀ ਮੇਲ ਖਾਵੇ, ਜਿਹੜਾ ਥੋੜਾ ਬਹੁਤ ਯਾਦਾਂ ਦੇ ਚ ਆਵੇ ਤੇ ਉਸ ਦੀ ਯਾਦ ਵਿੱਚ ਅਸੀਂ ਹੋਈਏ। ਤੋ ਕਿਧਰੇ ਗੂੜ੍ਹੀ ਸਾਂਝ ਬਣਦੀ ਹੈ, ਕਿਧਰੇ ਛੋਟੀ ਬਣਦੀ ਹੈ। ਦੋ ਮਨ ਇੱਕ ਹੋ ਸਕਦੇ ਨੇ। ਆਤਮਾ ਸਾਰਿਆਂ ਦੀ ਇੱਕ ਹੈ। ਜਦ ਕੋਈ ਆਤਮਾ ਦੇ ਤਲ ਤੇ ਜੀਵਦਾ ਹੈ ਤਾਂ ਫਿਰ ਕਹਿ ਉੱਠਦਾ ਹੈ, ਨਹਿ ਕੋ ਵੈਰੀ ਨਹੀਂ ਬਿਗਾਨਾ, ਸਗਲ ਸੰਗ ਹਮ ਕੋ ਬਨਾਈ।